ਮਾਹੌਲ ਭਖ ਚੁੱਕਿਆ ਹੈ। ਇੱਥੇ ਤਰਨ ਤਾਰਨ ਦੀ ਜਿਮਨੀ ਚੋਣ ਦੇ ਦੌਰਾਨ ਇੱਕ ਪਾਸੇ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਾਂ ਤੁਸੀਂ ਦੇਖ ਰਹੇ ਹੋ, ਧੱਕਾ ਮੁੱਕੀ ਵੀ ਹੋ ਚੁੱਕੀ ਹੋ ਰਹੀ ਹੈ। ਤਾਂ ਤੁਸੀਂ ਦੇਖੋ, Congress ਦੇ ਵੱਲੋਂ ਉਹਨਾਂ ਨੂੰ ਭਜਾਉਂਦਿਆਂ ਹੱਥੋਂ ਮੁੱਕੀ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਥੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕਰ ਇੱਧਰ ਪਹੁੰਚੇ ਤੇ ਦੂਜੇ ਪਾਸੇ Congress ਉਹਨਾਂ ਨੂੰ ਧੱਕੇ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਮਲਾ ਪੂਰੀ ਤਰ੍ਹਾਂ ਭਖ ਚੁੱਕਿਆ। ਤੁਸੀਂ ਦੇਖ ਰਹੇ ਹੋ, ਲਗਾਤਾਰ ਇੱਥੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ Congress ਵੱਲੋਂ ਤੇ ਆਮ ਆਦਮੀ ਪਾਰਟੀ ਆਪਸ ਵਿੱਚ ਇੱਕ ਦੂਸਰੇ ਦੋਨਾਂ ਦੇ ਵਿਰੋਧ ਕਰੀ ਜਾਂਦੇ ਨੇ। raja warring ਦਾ ਜੋ ਪੁਤਲਾ ਲਿਆਂਦਾ ਸੀ, ਉਹਨੂੰ ਵੀ ਫਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ Congress ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਧਰ ਆਮ ਆਦਮੀ ਪਾਰਟੀ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ ਹੈ। Congress ਦੇ ਮੁੱਖ ਚੋਣ ਦਫ਼ਤਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਵਰਕਰ ਇਕੱਠੇ ਹੋ ਚੁੱਕੇ ਨੇ। raja warring ਦਾ ਇੱਕ ਪੁਤਲਾ ਫੂਕਿਆ ਗਿਆ, ਜਿਸ ਨੂੰ ਅੱਗ ਲਗਾਈ, ਜਿਸ ਨੂੰ ਕੋਸ਼ਿਸ਼ ਕਰ ਰਹੇ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਏ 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 ਹਾਏ, ਪੁਤਲੇ ਨੂੰ ਤੁਸੀਂ ਦੇਖ ਰਹੇ ਹੋ ਤਸਵੀਰਾਂ, ਤਰਨ ਤਾਰਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਮ ਆਦਮੀ ਪਾਰਟੀ ਦੇ ਵਰਕਰ ਇੱਥੇ raja warring ਦਾ ਪੁਤਲਾ ਲੈ ਕੇ ਆਏ ਸੀ ਤੇ ਉਸ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ, ਜਿਸ ਦੇ ਬਾਅਦ Congress ਦੇ ਵਰਕਰਾਂ ਵੱਲੋਂ ਉਸ ਨੂੰ ਖੋਹ ਲਿੱਤਾ ਗਿਆ, ਉਸ ਨੂੰ ਅੱਗ ਨਹੀਂ ਲਗਾਉਣ ਦਿੱਤੀ ਗਈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਅੱਗ ਲਗਾ ਦਿੱਤੀ ਗਈ ਸੀ, ਲੇਕਿਨ Congress ਦੇ ਵਰਕਰਾਂ ਨੇ ਪੁਤਲੇ ਨੂੰ ਖੋਹ ਲਿਆ। ਤੁਸੀਂ ਤਸਵੀਰਾਂ ਇੱਥੇ ਦੇਖ ਰਹੇ ਹੋ। ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਪਹੁੰਚੇ ਹੋਏ ਨੇ ਇੱਥੇ। ਉਧਰ ਦਿਖਾਈ।
ਬਾਈਟ ਹੋ ਜਾਏ।
ਇੱਕ ਪਾਸੇ ਕੁਲਦੀਪ ਸਿੰਘ ਧਾਲੀਵਾਲ ਤੇ ਐਜੂਕੇਸ਼ਨ ਮਿਨਿਸਟਰ ਚੀਮਾ ਵੀ ਇੱਥੇ ਪਹੁੰਚ ਚੁੱਕੇ ਨੇ।
ਤਸਵੀਰਾਂ ਤੁਹਾਨੂੰ ਤਰਨਤਾਰਨ ਦੀਆਂ ਦਿਖਾ ਰਹੇ ਹਾਂ। ਤਰਨਤਾਰਨ Congress ਦੇ ਦਫਤਰ ਦੇ ਬਾਅਦ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚ ਚੁੱਕੇ ਨੇ। ਰਾਜਾ ਵੜਿੰਗ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਉਧਰੋਂ Congress ਵੱਲੋਂ ਵੀ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਕਿ ਆਪਸ ਵਿੱਚ ਕਲੈਸ਼ ਨਾ ਆਵੇ, ਲੇਕਿਨ ਫਿਰ ਵੀ ਆਪਸ ਵਿੱਚ ਵਰਕਰ ਭੜਕੇ ਹੋਏ ਨੇ ਤੇ ਇੱਕ ਦੂਜੇ ਦੇ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਨੇ।
ਰੇਤਾ ਚੋਰ, ਲੋਕਾਂ ਦੇ ਪੁੱਤ ਮਰਵਾਉਣ ਵਾਲਾ ਧਾਰੀਵਾਲ ਮੁਰਦਾਬਾਦ। ਟਰਾਲੀ ਚੋਰ, ਰੇਤਾ ਚੋਰ, ਸਾਰੇ ਅਜਨਾਲੇ ਦੀ ਰੇਤਾ ਲੁੱਟ ਕੇ ਖਾ ਗਿਆ ਧਾਰੀਵਾਲ।
ਮਾਫੀ ਮੰਗਣੀ ਚਾਹੀਦੀ, ਬਿਲਕੁਲ ਬਿਆਨ ਦੇਣਾ ਚਾਹੀਦਾ, ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ। ਸਮਝੇ ਕਿ ਗੱਲ? ਇਹ ਅਸੀਂ ਮੰਗ ਕਰਦੇ ਹਾਂ।
ਨਹੀਂ, ਪਰ ਵੇਖਣ ਨੂੰ ਮਿਲਦਾ ਵਾ ਕਿ ਪਹਿਲੋਂ ਡੋਡਿਆਂ ਪੋਸਟਾਂ ਦੀ ਮੰਗ ਕੀਤੀ ਗਈ ਸੀ।
ਨਹੀਂ, ਅਸੀਂ ਇਹ ਮੰਗ ਕਰਦੇ ਹਾਂ ਕਿ raja warring ਨੂੰ ਪ੍ਰਧਾਨਗੀ ਤੋਂ ਲਾਹੋ। Congress ਪਾਰਟੀ ਜਿਹੜੀ ਸਮੁੱਚੇ ਦਲਿਤ ਪਰਿਵਾਰ, ਦਲਿਤ ਸਮਾਜ ਦੇ ਕੋਲੋਂ, ਮਜ਼੍ਹਬੀ ਸਿੱਖ ਭਾਈਚਾਰੇ ਕੋਲੋਂ ਮਾਫੀ ਮੰਗੇ, ਇਹ ਗੱਲ ਸੀ।
ਆਪ।
ਓ ਧਾਲੀਵਾਲ ਹਾਏ ਹਾਏ, ਧਾਲੀਵਾਲ ਓ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਪੀਪਾ ਮੰਤਰੀ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ।
harpal cheema,
ਇਹਨਾਂ ਦੇ ਮਗਰ ਹੀ ਜਾਵਾਂਗੇ। ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ।
ਸਾਹਿਬ, ਅੱਜ ਪ੍ਰੋਟੈਸਟ ਕਰਨ ਆਏ ਸੀਗੇ ਤੁਸੀਂ?
ਅੱਜ ਇੱਕ ਸੰਕੇਤਕ ਪ੍ਰੋਟੈਸਟ ਜਿਹੜਾ ਉਹ ਕਾਂਗਰਸ ਪਾਰਟੀ ਦੇ ਖਿਲਾਫ ਕੀਤਾ ਗਿਆ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਘਟੀਆ ਮਾਨਸਿਕਤਾ ਰੱਖਦੇ ਨੇਗੇ, ਕਿਸ ਤਰ੍ਹਾਂ ਉਹ ਦਲਿਤ ਵਿਰੋਧੀ ਬਿਆਨ ਦਿੰਦੇ ਨੇਗੇ, ਕਿਸ ਤਰ੍ਹਾਂ ਦੇਸ਼ ਦੀ ਉਸ ਹੋਮ ਮਿਨਿਸਟਰ ਨੂੰ ਜਿਹੜਾ ਇਸ ਦੁਨੀਆ ਤੇ ਨਹੀਂ ਰਹੇ, ਜਿਨ੍ਹਾਂ ਨੇ ਇਸ ਦੇਸ਼ ਦੀ ਸੇਵਾ ਕੀਤੀ ਆ ਔਰ ਸਭ ਤੋਂ ਵੱਧ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਆਪਣੇ ਸਮਿਆਂ 'ਚ, ਉਹਨਾਂ ਸਮਿਆਂ ਜਦੋਂ ਦੇਸ਼ ਆਜ਼ਾਦ ਨਹੀਂ ਹੋਇਆ ਸੀ, ਉਸ ਸਮੇਂ ਪੜ੍ਹਾਈ ਕੀਤੀ, ਗਰੀਬੀ 'ਚੋਂ ਉੱਠ ਕੇ, ਤਾਂ ਉਹਨਾਂ ਵਿਅਕਤੀਆਂ ਦੇ ਖਿਲਾਫ ਰੰਗ ਭੇਦ ਦੀ ਰਾਜਨੀਤੀ ਕਰਨਾ, ਉਹਨਾਂ ਦੇ ਖਿਲਾਫ ਨਸਲੀ ਟਿੱਪਣੀਆਂ ਕਰਨਾ, ਉਹਨਾਂ ਦੇ ਖਿਲਾਫ ਜਾਤੀਵਾਦੀ ਸ਼ਬਦਾਂ ਦਾ ਪ੍ਰਯੋਗ ਕਰਨਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤਾਂ ਦੇ ਖਿਲਾਫ ਆ, ਗਰੀਬ ਲੋਕਾਂ ਦੇ ਖਿਲਾਫ ਆ। ਸੋ ਬਿਲਕੁਲ ਉਹਦਾ ਅਸੀਂ ਪੁਰ ਅਮਨ ਉਹਨਾਂ ਦੇ ਦਫ਼ਤਰ ਦੇ ਅੱਗੇ ਜਾ ਕੇ ਪ੍ਰੋਟੈਸਟ ਕੀਤਾਗਾ। ਇਹ ਸੰਕੇਤਕ ਪ੍ਰੋਟੈਸਟ ਆ ਕਿ ਤੁਰੰਤ ਉਹਨੂੰ ਅਹੁਦੇ ਤੋਂ ਹਟਾਇਆ ਜਾਵੇ ਔਰ ਅਸੀਂ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਬਹਾਲ ਕਰਕੇ ਰੱਖਾਂਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੀ ਆ, ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਆਂਬੂ ਲਾਉਣਾ ਚਾਹੁੰਦੀ ਆ। ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਪਰ ਲੇਕਿਨ ਅਸੀਂ ਡਟ ਕੇ ਪੰਜਾਬ ਦੀ ਸ਼ਾਂਤੀ ਤੇ ਪਹਿਰਾ ਦੇਵਾਂਗੇ।
ਜਿਵੇਂ ਤੁਸੀਂ ਕਿਹਾ ਸੰਕੇਤ,
ਚੀਮਾ ਸਾਹਿਬ, ਮਾਹੌਲ ਕਾਫੀ ਭਖਿਆ, ਤਣਾਅਪੂਰਨ ਵੀ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ ਵੀ ਖਿੱਚਧੂਹ ਵੀ ਕੀਤੀ ਗਈ, ਧੱਕਾ ਮੁੱਕੀ ਵੀ ਹੋਈ ਹੈ।
ਦੇਖੋ, ਕਾਂਗਰਸ ਪਾਰਟੀ ਜਾਣੀ ਜਾਂਦੀ ਹੈ ਇਸ ਗੱਲ ਲਈ ਦੁਨੀਆ ਦੇ ਅੰਦਰ, ਭਾਰਤ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕਿ ਗੁੰਡਾਗਰਦੀ ਕਰਦੀ ਆ, ਪਰ ਲੇਕਿਨ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਉਹ ਸ਼ਾਂਤਮਈ ਕੀਤਾ, ਅਸੀਂ ਸੰਕੇਤਕ ਕੀਤਾ। ਉਹਨਾਂ ਨੇ ਆਪਣੇ ਹਮੇਸ਼ਾ ਹੀ ਇਹ ਸਾਰਾ ਦੇਸ਼ ਜਾਣਦਾ, ਪੰਜਾਬ ਜਾਣਦਾ ਕਿ ਉਹ ਆਪਣੇ ਗੁੰਡੇ ਪਾਲ ਕੇ ਰੱਖਦੇ ਨੇ, ਉਹਨਾਂ ਨਾਲ ਹੀ ਇਹ ਪ੍ਰੋਟੈਸਟ ਕਰਾਉਂਦੇ ਨੇ, ਪਰ ਲੇਕਿਨ ਸਾਡੇ ਸਾਰੇ ਵਰਕਰਾਂ ਨੇ ਸ਼ਾਂਤਮਈ ਪ੍ਰੋਟੈਸਟ ਕੀਤਾ।
ਅੱਛਾ, ਤੁਸੀਂ ਕਿਹਾ ਸੰਕੇਤਿਕ, ਇਸ ਤੋਂ ਬਾਅਦ ਅਗਲਾ ਕੋਈ ਹੋਰ ਐਕਸ਼ਨ ਹੋਏਗਾ?
ਬਿਲਕੁਲ, ਇਸ ਜਿਹੜੀ ਗੱਲ ਆ ਇਹ ਪੂਰੇ ਦੇਸ਼ 'ਚ ਜਾਊਗੀ, ਕਿਉਂਕਿ ਸਰਦਾਰ ਬੂਟਾ ਸਿੰਘ ਜੀ ਬਿਹਾਰ ਦੇ ਗਵਰਨਰ ਰਹੇ ਨੇ, ਬਿਹਾਰ ਦੇ ਅੰਦਰ ਸੇਵਾਵਾਂ ਨਿਭਾਈਆਂ ਨੇਗੀਆਂ, ਬਿਹਾਰ ਦੇ ਦਲਿਤ ਭਾਈਚਾਰੇ ਨੂੰ ਉੱਚਾ ਚੱਕਣ ਦੇ ਲਈ ਉਹਨਾਂ ਦਾ ਅਹਿਮ ਯੋਗਦਾਨ ਆ। ਔਰ ਇਹਦਾ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਨੂੰ ਬਿਹਾਰ ਦੇ ਲੋਕ ਵੀ ਸਬਕ ਸਿਖਾਉਣਗੇ। ਬਿਹਾਰ ਦੇ ਲੋਕਾਂ ਨੂੰ ਪਤਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਕਿਸ ਤਰ੍ਹਾਂ ਦਲਿਤ ਵਿਰੋਧੀ ਹੈਗੀ।
ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ।
ਦੇਖੋ, ਅੰਦਰ raja warring ਦਾ ਇੱਕ ਪੁਤਲਾ ਵੀ ਫੂਕਿਆ ਜਾ ਰਿਹਾ। ਤੁਸੀਂ ਉਹ ਦੇਖ ਰਹੇ ਹੋ ਤਸਵੀਰਾਂ, ਇਹਨਾਂ ਦੇ ਵਿੱਚ ਦੋਨੇ ਪਾਸੇ ਨਾਅਰੇਬਾਜ਼ੀ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਕਿਸ ਤਰ੍ਹਾਂ ਚੱਲ ਰਿਹਾ ਮਾਹੌਲ ਭਖ ਚੁੱਕਿਆ ਹੈ। ਇੱਥੇ ਤਰਨ ਤਾਰਨ ਦੀ ਜਿਮਨੀ ਚੋਣ ਦੇ ਦੌਰਾਨ ਇੱਕ ਪਾਸੇ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਾਂ ਤੁਸੀਂ ਦੇਖ ਰਹੇ ਹੋ ਧੱਕਾ ਮੁੱਕੀ ਵੀ ਹੋ ਚੁੱਕੀ ਹੋ ਰਹੀ ਹੈ। ਤਾਂ ਤੁਸੀਂ ਦੇਖੋ, Congress ਦੇ ਵੱਲੋਂ ਉਹਨਾਂ ਨੂੰ ਭਜਾਉਂਦਿਆਂ ਹੱਥੋਂ ਮੁੱਕੀ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਥੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕਰ ਇੱਧਰ ਪਹੁੰਚੇ ਤੇ ਦੂਜੇ ਪਾਸੇ Congress ਉਹਨਾਂ ਨੂੰ ਧੱਕੇ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਮਲਾ ਪੂਰੀ ਤਰ੍ਹਾਂ ਭਖ ਚੁੱਕਿਆ। ਤੁਸੀਂ ਦੇਖ ਰਹੇ ਹੋ ਲਗਾਤਾਰ ਇੱਥੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ Congress ਵੱਲੋਂ ਤੇ ਆਮ ਆਦਮੀ ਪਾਰਟੀ ਆਪਸ ਵਿੱਚ ਇੱਕ ਦੂਸਰੇ ਦੋਨਾਂ ਦੇ ਵਿਰੋਧ ਕਰੀ ਜਾਂਦੇ ਨੇ। raja warring ਦਾ ਜੋ ਪੁਤਲਾ ਲਿਆਂਦਾ ਸੀ, ਉਹਨੂੰ ਵੀ ਫਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ Congress ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਧਰ ਆਮ ਆਦਮੀ ਪਾਰਟੀ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ ਹੈ। Congress ਦੇ ਮੁੱਖ ਚੋਣ ਦਫ਼ਤਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਵਰਕਰ ਇਕੱਠੇ ਹੋ ਚੁੱਕੇ ਨੇ। raja warring ਦਾ ਇੱਕ ਪੁਤਲਾ ਫੂਕਿਆ ਗਿਆ, ਜਿਸ ਨੂੰ ਅੱਗ ਲਗਾਈ, ਜਿਸ ਨੂੰ ਕੋਸ਼ਿਸ਼ ਕਰ ਰਹੇ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਏ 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 ਹਾਏ, ਪੁਤਲੇ ਨੂੰ ਤੁਸੀਂ ਦੇਖ ਰਹੇ ਹੋ ਤਸਵੀਰਾਂ, ਤਰਨ ਤਾਰਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਮ ਆਦਮੀ ਪਾਰਟੀ ਦੇ ਵਰਕਰ ਇੱਥੇ raja warring ਦਾ ਪੁਤਲਾ ਲੈ ਕੇ ਆਏ ਸੀ ਤੇ ਉਸ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ, ਜਿਸ ਦੇ ਬਾਅਦ Congress ਦੇ ਵਰਕਰਾਂ ਵੱਲੋਂ ਉਸ ਨੂੰ ਖੋਹ ਲਿੱਤਾ ਗਿਆ, ਉਸ ਨੂੰ ਅੱਗ ਨਹੀਂ ਲਗਾਉਣ ਦਿੱਤੀ ਗਈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਅੱਗ ਲਗਾ ਦਿੱਤੀ ਗਈ ਸੀ, ਲੇਕਿਨ Congress ਦੇ ਵਰਕਰਾਂ ਨੇ ਪੁਤਲੇ ਨੂੰ ਖੋਹ ਲਿਆ। ਤੁਸੀਂ ਤਸਵੀਰਾਂ ਇੱਥੇ ਦੇਖ ਰਹੇ ਹੋ। ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਪਹੁੰਚੇ ਹੋਏ ਨੇ ਇੱਥੇ। ਉਧਰ ਦਿਖਾਈ।
ਲੋ ਲੋ, ਬਾਈਟ ਹੋ ਜਾਏ ਸ਼ੁਰੂ।
ਇੱਕ ਪਾਸੇ ਕੁਲਦੀਪ ਸਿੰਘ ਧਾਲੀਵਾਲ ਤੇ ਐਜੂਕੇਸ਼ਨ ਮਿਨਿਸਟਰ ਚੀਮਾ ਵੀ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਤਰਨਤਾਰਨ ਦੀਆਂ ਦਿਖਾ ਰਹੇ ਹਾਂ। ਤਰਨਤਾਰਨ Congress ਦੇ ਦਫਤਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚ ਚੁੱਕੇ ਨੇ। ਰਾਜਾ ਵੜਿੰਗ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਉਧਰੋਂ Congress ਵੱਲੋਂ ਵੀ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਕਿ ਆਪਸ ਵਿੱਚ ਕਲੈਸ਼ ਨਾ ਆਵੇ, ਲੇਕਿਨ ਫਿਰ ਵੀ ਆਪਸ ਵਿੱਚ ਵਰਕਰ ਭੜਕੇ ਹੋਏ ਨੇ ਤੇ ਇੱਕ ਦੂਜੇ ਦੇ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਨੇ।
ਚੋਰ ਰੇਤਾ ਚੋਰ ਗੈਂਗਸਟਰ ਅਜਨਾਲੇ ਚ ਮਦਦ ਕਰਨ ਵਾਲਾ ਧਾਰੀਵਾਲ ਮੁਰਦਾਬਾਦ। ਲੋਕਾਂ ਦੇ ਪੁੱਤ ਮਰਵਾਉਣ ਵਾਲਾ ਧਾਰੀਵਾਲ ਮੁਰਦਾਬਾਦ।